ਤੋਂ ਕੇਂਦਰ ਦੀ ਮੋਦੀ ਸਰਕਾਰ ਦੀਆਂ ਵਧਣਗੀਆਂ ਮੁਸ਼ਕਲਾਂ, ਕਿਸਾਨ ਜਥੇਬੰਦੀਆਂ ਨੇ ਦਿੱਲੀ ਵੱਲ ਕੂਚ ਕਰਨ ਦਾ ਐਲਾਨ ਕਰ ਦਿੱਤਾ ਹੈ। ਜੀ ਹਾਂ, 13 ਫਰਵਰੀ ਨੂੰ ਸਾਰੀਆਂ ਕਿਸਾਨ ਜਥੇਬੰਦੀਆਂ ਮੁੜ ਤੋਂ ਦਿੱਲੀ ਵੱਲ ਕੂਚ ਕਰਨਗੀਆਂ। ਇਸ ਦੇ ਉੱਤੇ ਬਿਆਨ ਦਿੰਦੇ ਹੋਏ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਅਸੀਂ 13 ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨ ਤੋਂ ਪਹਿਲਾਂ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਦੇ ਨਾਲ ਮੀਟਿੰਗਾਂ ਕਰਾਂਗੇ। ਮੀਟਿੰਗਾਂ ਕਰਨ ਤੋਂ ਬਾਅਦ ਅਸੀਂ ਜਿਹੜਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਦਿੱਲੀ ਵੱਲ ਕੂਚ ਕਰਾਂਗੇ। ਉਹਨਾਂ ਕਿਹਾ ਕਿ ਦੇਖਿਆ ਜਾ ਰਿਹਾ ਹੈ ਕਿ ਦਿੱਲੀ ਦੀ ਮੋਦੀ ਸਰਕਾਰ ਦਾ ਜਿਹੜਾ ਰਿਮੋਟ ਕੰਟਰੋਲ ਹੈ, ਉਹ ਜਿਹੜਾ ਕਿ ਕਾਰਪੋਰੇਟ ਘਰਾਣਿਆਂ ਦੇ ਹੱਥ ਹੈ ਤੇ ਵਾਰ-ਵਾਰ ਕਿਸਾਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਕਿਸਾਨਾਂ ਨੂੰ ਲੈ ਕੇ ਜਿਹੜੇ ਕਿ ਮੰਗਾਂ ਕੀਤੀਆਂ ਸੀ, ਉਹ ਵੀ ਮੰਨੀਆਂ ਨਹੀਂ ਜਾ ਰਹੀਆਂ, ਜਿਹਦੇ ਚੱਲਦੇ ਮੁੜ ਤੋਂ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਰਵਾਨਾ ਹੋਣਗੀਆਂ।
ਪ੍ਰਧਾਨ ਜੀ, ਅੱਜ ਇੱਕ ਤਾਂ ਮੀਟਿੰਗ ਕਰਨ ਪਹੁੰਚੋ ਲਹਿਰਾ ਬਲਾਕ ਦੇ ਵਿੱਚ, ਇਹਦੇ ਬਾਰੇ ਥੋੜੀ ਜਾਣਕਾਰੀ।
ਦੇਖੋ, ਅਸੀਂ ਇਕੱਲੇ ਇੱਥੇ ਨਹੀਂ, ਅਸੀਂ ਆਲ ਓਵਰ ਪੰਜਾਬ ਜਿੱਥੇ ਵੀ ਸਾਨੂੰ ਲੱਗ ਰਿਹਾ ਹੈ ਕਿ ਇੱਥੇ ਮੀਟਿੰਗ ਦੀ ਜ਼ਰੂਰਤ ਹੈ, ਅਸੀਂ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਮੀਟਿੰਗਾਂ ਕਰ ਰਹੇ ਹਾਂ। ਮੀਟਿੰਗਾਂ ਕਰਨ ਦਾ ਜਿਹੜਾ ਕਾਰਨ ਕੀ ਹੈ, ਐਸਕੇਐਮ ਨਾਨ ਪੋਲੀਟੀਕਲ ਇਹ ਮਹਿਸੂਸ ਕਰਦਾ ਹੈ ਕਿ ਕਿਸਾਨਾਂ ਦੀਆਂ ਜਿਹੜੀਆਂ ਅਧੂਰੀਆਂ ਪਈਆਂ ਮੰਗਾਂ ਉਹ ਲਾਗੂ ਕਰਵਾਉਣੀਆਂ, ਜਿਹੜੀਆਂ ਸਾਡੇ ਨਾਲ ਕਮਿਟਮੈਂਟ ਕੀਤੀਆਂ ਚੋਣਾਂ ਦੇ ਦੌਰਾਨ ਮੋਦੀ ਜੀ ਨੇ, ਉਹ ਉਹਨਾਂ ਤੋਂ ਲਾਗੂ ਕਰਵਾਉਣਾ। ਚੋਣਾਂ ਨੇੜੇ ਆ ਗਈਆਂ, ਕੱਲ ਨੂੰ ਮੋਦੀ ਜੀ ਪੱਲਾ ਛੁਡਾ ਕੇ ਨਿਕਲ ਗਿਆ ਤੇ ਕਿਹਦੇ ਜਾ ਕੇ ਬਾਂਹ ਫੜਾਂਗੇ ਅਸੀਂ? ਇੱਕ ਗੱਲ, ਚਲੋ ਇਹਨਾਂ ਮੰਗਾਂ ਤੋਂ ਉਹਨੂੰ ਅਸੀਂ ਅੱਗੇ ਅੱਗੇ ਪਿੱਛੇ ਵੀ ਹੋ ਸਕਦੀਆਂ ਹੁੰਦੀਆਂ ਨੇ। ਸਭ ਤੋਂ ਇੰਪੋਰਟੈਂਟ ਗੱਲ ਇਹਦੇ 'ਚ ਇਹ ਹੈ ਕਿ ਇਹਨਾਂ ਨੇ ਇਸ ਵਾਰੀ ਫੈਸਲਾ ਲੈ ਲਿਆ ਸਰਕਾਰ ਨੇ, ਬਿਲਕੁਲ ਡਿਕਟੇਟਰਸ਼ਿਪ ਵਾਲਾ ਰੂਪ ਧਾਰਦਿਆਂ। ਮੈਂ ਡਿਕਟੇਟਰਸ਼ਿਪ ਵਾਲਾ ਰੂਪ ਇਸ ਕਰਕੇ ਕਿਹਾ ਕਿ ਚੋਣਾਂ ਦੇ ਨੇੜੇ ਆ ਕੇ ਲੋਕ ਵਿਰੋਧੀ ਫੈਸਲੇ ਸਰਕਾਰਾਂ ਕਦੇ ਨਹੀਂ ਕਰਦੀਆਂ, ਲੇਕਿਨ ਇਹਨਾਂ ਨੇ ਕੀਤਾ ਕੀ ਕੀਤਾ? ਕਿਸਾਨਾਂ ਦੀਆਂ ਪ੍ਰੋਡਕਟ ਜਿਹੜੇ ਨੇ, ਡਰਾਈ ਫਰੂਟ ਦੇ ਉੱਤੋਂ ਜਿਹੜਾ ਇੰਪੋਰਟ ਡਿਊਟੀ ਸੀ ਉਹ ਰਿਡਿਊਸ ਕੀਤੀ, ਚਣੇ ਦੀ ਦਾਲ ਤੋਂ, ਕਣਕ ਤੋਂ ਇੰਪੋਰਟ ਡਿਊਟੀ ਕਿਸੇ ਤੋਂ ਰਿਡਿਊਸ ਕੀਤੀ ਜਾ ਰਹੀ ਹੈ ਤੇ ਕਣਕ ਤੋਂ ਬਿਲਕੁਲ ਰਿਮੂਵ ਕੀਤੀ ਜਾ ਰਹੀ ਹੈ। ਦੁੱਧ ਪ੍ਰੋਡਕਟਾਂ ਤੋਂ ਇੰਪੋਰਟ ਡਿਊਟੀ ਖਤਮ ਕੀਤੀ ਜਾ ਰਹੀ ਹੈ, ਪੋਲਟਰੀ ਪ੍ਰੋਡਕਟਾਂ ਤੋਂ ਇੰਪੋਰਟ ਡਿਊਟੀ ਖਤਮ ਕੀਤੀ ਜਾ ਰਹੀ ਹੈ। ਅਗਰ ਇਹ ਇੰਪੋਰਟ ਡਿਊਟੀ ਖਤਮ ਹੁੰਦੀ ਹੈ ਤਾਂ ਸਮਝੋ ਕਿ ਪੂਰੇ ਦੇਸ਼ ਦੇ ਅੰਦਰ ਇਹ ਧੰਦਾ ਕਰਨ ਵਾਲੇ ਲੋਕ, ਖੇਤੀ ਕਰਨ ਵਾਲੇ ਕਿਸਾਨ, ਜਿਹੜੇ ਕਿਸਾਨਾਂ ਨੂੰ ਭਾਰਤ ਦੇ ਵਿੱਚ ਲਗਭਗ 1.5% ਸਬਸਿਡੀ ਮਿਲਦੀ ਹੋਵੇ ਮਸਾਂ, ਉਹਨਾਂ ਦਾ ਮੁਕਾਬਲਾ ਇਨਡਾਇਰੈਕਟ ਢੰਗ ਦੇ ਨਾਲ ਉਹਨਾਂ ਕਿਸਾਨਾਂ ਨਾਲ ਕਰਵਾਉਣ ਦਾ ਯਤਨ ਹੈ ਜਿਨ੍ਹਾਂ ਨੂੰ 380% ਸਬਸਿਡੀਆਂ ਮਿਲਦੀਆਂ ਨੇ। ਤੋ ਇਹ ਕਿਸਾਨ ਕਦੇ ਨਹੀਂ ਕਰ ਪਾਏਗਾ। ਬਾਹਰਲਾ ਅਨਾਜ ਸਸਤਾ ਜਦੋਂ ਆ ਕੇ ਭਾਰਤ ਦੇ ਵਿੱਚ ਡਿੱਗੇਗਾ ਤਾਂ ਉਹਦੇ ਨਾਲ ਸੁਭਾਵਿਕ ਹੈ ਕਿ ਭਾਰਤ ਦਾ ਕਿਸਾਨਾਂ ਦੀ ਕਣਕ, ਇੱਥੋਂ ਦੀਆਂ ਦਾਲਾਂ, ਇੱਥੋਂ ਦਾ ਪੋਲਟਰੀ, ਇੱਥੋਂ ਦਾ ਡੇਅਰੀ ਪ੍ਰੋਡਕਟ, ਇਹ ਸਭ ਤਹਿਸ ਨਹਿਸ ਹੋਏਗਾ। ਉਹਦੇ ਚੋਂ ਅਸੀਂ ਸਮਝਿਆ ਸੀ ਕਿ ਫਰਵਰੀ ਦੇ ਵਿੱਚ ਇਹਨਾਂ ਨੇ ਇੰਪੋਰਟ ਡਿਊਟੀ ਖਤਮ ਕਰਨੀ ਹੈ। ਇਹ ਸਾਰੀ ਗੱਲ ਨੂੰ ਸਮਝਦਿਆਂ ਹੋਇਆਂ ਐਸਕੇਐਮ ਨੇ ਐਲਾਨ ਕੀਤਾ ਸੀਗਾ 7 ਨਵੰਬਰ ਦੀ ਮੀਟਿੰਗ ਦੇ ਵਿੱਚ ਤੇ ਉਸ ਤੋਂ ਬਾਅਦ ਪ੍ਰੈਸ ਕਾਨਫਰੰਸ ਦੇ ਵਿੱਚ ਕਿ ਅਸੀਂ ਦਿੱਲੀ ਦੇ ਵਿੱਚ ਫਰਵਰੀ ਦੇ ਵਿੱਚ ਇੱਕ ਵੱਡੀ ਲੜਾਈ ਲੜਾਂਗੇ। ਉਹ ਸਾਡੀ ਕਾਲ ਨੂੰ ਠੀਕ ਮੰਨਦਿਆਂ ਸਾਡੇ ਨਾਲ ਉੱਤਰੀ ਭਾਰਤ ਦੇ ਵਿੱਚ ਜਿਹੜੀਆਂ ਗੈਰ ਰਾਜਨੀਤਿਕ ਰਹਿ ਕੇ ਲੜਾਈ ਲੜਨ ਵਾਲੀਆਂ ਜਥੇਬੰਦੀਆਂ ਜਿੰਨੀਆਂ ਕੁ, ਉਹ 18 ਕੁ ਜਥੇਬੰਦੀਆਂ ਨੇ ਫਿਰ ਇਕੱਠੇ ਹੋ ਕੇ ਸਾਡੇ ਨਾਲ ਤਾਲਮੇਲ ਬਣਾਇਆ ਕਿ ਵੀ ਅਸੀਂ ਤੁਹਾਡੀਆਂ ਇਹਨਾਂ ਮੰਗਾਂ ਦੇ ਨਾਲ ਤੁਹਾਡੇ ਨਾਲ ਅਸੀਂ ਵੀ ਸਮਰਥਨ ਕਰਦੇ ਹਾਂ। ਚਲੋ ਸਮਰਥਨ ਕਰਦੇ ਹਾਂ ਤਾਂ ਤਾਲਮੇਲ ਮੇ ਪ੍ਰੋਗਰਾਮ ਦੇ ਵਿੱਚ ਸਾਡੇ ਸ਼ਾਮਲ ਹੋਈਆਂ। ਉਹਦੇ ਚੋਂ ਅਸੀਂ ਰੱਖਿਆ ਹੋਇਆ ਸੀ ਪਹਿਲਾਂ ਹੀ ਕਿ ਪੂਰੇ ਭਾਰਤ ਦੇ ਵਿੱਚ ਅਸੀਂ 22 ਵੱਡੀਆਂ ਕਾਨਫਰੰਸਾਂ ਲੋਕਾਂ ਨੂੰ ਇਕੱਠੇ ਕਰਕੇ ਪਹਿਲਾਂ ਅਵੇਅਰ ਕਰਾਂਗੇ, ਗਰਾਊਂਡ ਤਿਆਰ ਕਰਾਂਗੇ, ਫਿਰ ਦਿੱਲੀ ਵੱਲ ਕੂਚ ਕਰਾਂਗੇ।
ਡੱਲੇਵਾਲ ਸਾਹਿਬ, ਦਿੱਲੀ ਮੋਰਚਾ ਲਾਉਣ ਦੀਆਂ ਤਿਆਰੀਆਂ ਸ਼ੁਰੂ ਕੀਤੀਆਂ ਗਈਆਂ ਨੇ ਦੁਬਾਰਾ। ਜੇਕਰ ਮੰਗਾਂ ਅਸਲੀਅਤ ਦੇ ਵਿੱਚ ਨਹੀਂ ਮੰਨੀਆਂ ਗਈਆਂ ਸੀ ਤਾਂ ਜਿਹੜਾ ਮੋਰਚਾ ਚੱਕਣ ਦੀ ਇੰਨੀ ਕਾਹਲੀ ਕੀ ਪੈ ਗਈ ਸੀ ਉਸ ਵਕਤ?
ਵੇਲੇ ਸਾਡਾ ਦਿੱਲੀ 'ਚ ਮੋਰਚਾ ਚੱਲਦਾ ਸੀ, ਉਸ ਵੇਲੇ ਕਿਸਾਨਾਂ ਦਾ ਦਬਾਅ ਪੂਰਾ ਬਣਿਆ ਹੋਇਆ ਸੀ ਸਰਕਾਰ ਤੇ। ਸਰਕਾਰ ਦੀਆਂ ਅੱਗੇ ਚੋਣਾਂ ਦੇ ਵਿੱਚ ਆ ਕੇ ਸਰਕਾਰ ਨੂੰ ਲੱਗਦਾ ਸੀਗਾ, ਬੀਜੇਪੀ ਨੂੰ ਖਾਸ ਕਰਕੇ, ਕਿ ਸਾਡਾ ਗ੍ਰਾਫ ਆਏ ਦਿਨ ਥੱਲੇ ਜਾ ਰਿਹਾ ਹੈ, ਔਰ ਉਹ ਥੱਲੇ ਗਿਆ ਗ੍ਰਾਫ ਉਹਨਾਂ ਨੂੰ ਯੂਪੀ ਦੀਆਂ ਚੋਣਾਂ ਦੇ ਵਿੱਚ ਵੱਡੀ ਮਾਤ ਪਾ ਸਕਦਾ ਸੀ, ਵੱਡਾ ਨੁਕਸਾਨ ਕਰ ਸਕਦਾ ਸੀ। ਉਹਦੇ ਚੋਂ ਫਸੇ ਹੋਏ ਸੀ। ਉਹਦੇ ਚੋਂ ਫਸਿਆਂ ਨੇ ਇੱਕ ਫੈਸਲਾ ਲਿਆ, ਬੜਾ ਇੰਪੋਰਟੈਂਟ ਫੈਸਲਾ ਹੈ। ਉਹਨਾਂ ਨੇ 46 ਮੁਲਕ ਇੰਡੀਆ ਦੇ ਨਾਲ ਹੋਰ ਅਟੈਚ ਕੀਤੇ, ਜੋੜੇ, ਔਰ 47 ਇੰਡੀਆ ਸਮੇਤ 47 ਹੋ ਗਏ। 47 ਨੇ ਇੱਕ ਰੈਜੂਲੇਸ਼ਨ ਲੈ ਕੇ ਜਾਣ ਦਾ ਫੈਸਲਾ ਲਿਆ ਕਿ ਅਸੀਂ WTO ਦੇ ਵਿੱਚ ਲੈ ਕੇ ਜਾਵਾਂਗੇ ਤੇ ਕਹਾਂਗੇ ਕਿ ਸਾਨੂੰ ਭਾਰਤ ਦੇ ਵਿੱਚ ਜਾਂ ਇਹਨਾਂ 46 ਮੁਲਕਾਂ 'ਚ ਆਪਦੇ ਕਿਸਾਨਾਂ ਨੂੰ MSP ਦੇਣੀ ਅਲਾਉ ਕਰੋ। ਇਹਦਾ ਮਤਲਬ ਜਿੱਥੇ ਉਹ ਲੌਕ ਲੱਗਿਆ ਪਿਆ MSP ਮਿਲਣ ਕਰਕੇ, ਸਾਡੀ ਸਰਕਾਰ ਉਧਰ ਨੂੰ ਅਸੀਂ ਤੋਰ ਲਈ ਸੀ। ਤੇ ਜੇ ਮੈਨੂੰ ਪਤਾ ਹੈ ਕਿ ਸਰਕਾਰ ਉਧਰ ਨੂੰ ਤੁਰੀ ਸੀ ਤਾਂ ਬਾਕੀ ਲੀਡਰਾਂ ਨੂੰ ਨਹੀਂ ਪਤਾ? ਬਾਕੀਆਂ ਨੂੰ ਤਾਂ ਸਰਕਾਰ ਦੇ ਅੰਦਰਲੀਆਂ ਗੱਲਾਂ ਦਾ ਬਹੁਤ ਸਾਰੀਆਂ ਦਾ ਪਤਾ ਹੋਊਗਾ, ਕਿਉਂਕਿ ਜਿਨ੍ਹਾਂ ਦੀ ਸਰਕਾਰ ਨਾਲ ਗੱਲਬਾਤ ਚੱਲ ਰਹੀ ਉਹਨਾਂ ਨੂੰ ਤਾਂ ਸਾਰੀਆਂ ਗੱਲਾਂ ਦਾ ਪਤਾ ਹੋਏਗਾ ਨਾ ਕਿ ਸਰਕਾਰ ਕੀ ਮੂਵਮੈਂਟ ਕਰ ਰਹੀ ਹੈ। ਔਰ ਐਨ ਉਸ ਟਾਈਮ ਦੇ ਉੱਤੇ MSP ਲਏ ਬਿਨਾਂ, ਜਦੋਂ ਕਿ ਸਰਕਾਰ ਪੂਰੇ ਦਬਾਅ ਮੰਨੀ ਬੈਠੀ ਸੀ, ਉਸ ਵੇਲੇ ਚੋਣਾਂ ਦੇ ਵਿੱਚ ਭੱਜ ਕੇ ਇੱਥੇ ਆਉਣਾ ਇਹ ਸਪਸ਼ਟ ਕਰਦਾ ਸੀ ਭਰਾਵੋ ਕਿ ਉਹਨਾਂ ਦਾ ਉਸ ਵੇਲੇ ਕਿਸਾਨੀ ਨਾਲ ਕੋਈ ਮੋਹ ਨਹੀਂ ਰਹਿ ਗਿਆ ਸੀ। ਔਰ ਉਹਨਾਂ ਦਾ ਜੇਕਰ ਉਹ ਚਾਹੁੰਦੇ ਕਿ ਕਿਸਾਨਾਂ ਨੂੰ MSP ਦੀ ਗਰੰਟੀ ਦਾ ਕਾਨੂੰਨ ਮਿਲੇ, ਉਸ ਵੇਲੇ ਉਹਨਾਂ ਨੂੰ ਕੁਝ ਵੀ ਹੁੰਦਾ ਉਹਦੇ ਤੋਂ ਮਤਲਬ ਉੱਠਣਾ ਨਹੀਂ ਚਾਹੀਦਾ ਸੀ। ਜਿਹੜੇ ਉੱਥੋਂ ਉੱਠ ਕੇ ਭੱਜੇ ਨੇ, ਉਹਨਾਂ ਨੂੰ ਕਿਵੇਂ ਮੰਨੀਏ ਕਿ ਉਹ ਕਿਸਾਨੀ ਲਈ ਅੱਗੇ ਜਾ ਕੇ ਲੜਾਈਆਂ ਸਿਰੇ ਦੀਆਂ ਸਿਰੇ ਤੱਕ ਦੀਆਂ ਲੜਾਈਆਂ ਲੜ ਲੈਣਗੇ? ਕਿਉਂਕਿ ਜਿੰਨੀ ਦੇਰ ਤੱਕ ਭਾਰਤ WTO ਚੋਂ ਬਾਹਰ ਨਹੀਂ ਆਉਂਦਾ, ਉਨੀ ਦੇਰ ਤੱਕ ਭਾਰਤ ਆਜ਼ਾਦ ਨਹੀਂ ਹੋ ਸਕਦਾ। ਔਰ WTO ਹੀ ਹੈ ਇੱਕ ਜਿਹੜਾ ਦਬਾਅ ਪਾ ਕੇ ਸਾਡੇ ਤੇ MSP ਖਤਮ ਕਰਾ ਰਿਹਾ ਹੈ।
ਹੁਣ ਇਹ ਮੈਨੂੰ ਨਹੀਂ ਪਤਾ ਇਕੱਲੇ ਨੂੰ, ਇਹ ਸਾਰਿਆਂ ਨੂੰ ਪਤਾ ਹੈ। ਔਰ ਜਦੋਂ ਉਧਰ ਨੂੰ ਸਰਕਾਰ ਸਾਡੀ ਤੁਰਦੀ ਹੈ, ਉਦੋਂ ਭੱਜ ਆਉਣਾ ਬੰਦਿਆਂ ਦਾ, ਉਹਨਾਂ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਕਿ ਇਹ ਐਮਐਸਪੀ ਲੈਣ ਦੇ ਹੱਕ 'ਚ ਨਹੀਂ ਹੈਗੇ।
ਇੱਕ ਰੈਲੀਆਂ ਹੋਈਆਂ ਨੇ, ਜਿਵੇਂ ਤੁਸੀਂ ਦੱਸਿਆ ਸਰਾਭੇ ਦੀ ਰੈਲੀ ਹੋਈ ਹੈ, ਜੰਡਿਆਲਾ ਗੁਰੂ ਦੀ ਹੋਈ ਹੈ, ਬਰਨਾਲੇ ਦੀ ਰੱਖੀ ਹੈਗੀ। ਵੱਡੇ ਇਕੱਠ ਜਿਹੜੇ ਇਹਨਾਂ ਰੈਲੀਆਂ 'ਚ ਹੋਏ ਨੇ। ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਕਿ ਕਿਸਾਨਾਂ ਦੇ ਅਜਿਹੇ ਹਾਲਾਤ ਹੋ ਜਾਣੇ, ਇਹਨਾਂ ਨੂੰ ਧਰਨੇ ਲਾਉਣ ਵਾਸਤੇ ਬੰਦੇ ਨਹੀਂ ਲੱਗਣੇ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਸੀ।
ਆਹ ਦੇਖੋ, ਲੋਕਾਂ ਨੇ ਜਵਾਬ ਦੇਤਾ ਭਗਵੰਤ ਮਾਨ ਨੂੰ ਇਹਦੀ ਇਸ ਗੱਲ ਦਾ। ਲੋਕ ਉਸ ਦਿਨ ਹੀ ਜਵਾਬ ਦੇ ਰਹੇ ਸੀ ਕਿ ਸਮਾਂ ਆਏਗਾ, ਦੱਸਾਂਗੇ ਵੀ ਅਸੀਂ ਕਿੱਥੇ ਖੜੇ ਹਾਂ। ਭਗਵੰਤ ਮਾਨ ਵਿਚਾਰਾ ਕੀ ਇਹ ਗੱਲਾਂ ਕਰ ਸਕਦਾ ਹੈ? ਕਿਸਾਨਾਂ ਨਾਲ ਜਿੰਨੀਆਂ ਕਮਿਟਮੈਂਟਸ ਕੀਤੀਆਂ ਭਗਵੰਤ ਮਾਨ ਨੇ, ਆਉਂਦਿਆਂ ਸਾਰ ਕਿਸਾਨਾਂ ਦੇ ਖਿਲਾਫ ਫੈਸਲੇ ਲੈਣੇ ਸ਼ੁਰੂ ਕੀਤੇ। ਜਿਹੜੀਆਂ ਗੱਲਾਂ ਸਾਰੀਆਂ ਕਹਿੰਦਾ ਰਿਹਾ, ਉਹ ਸਾਰੀਆਂ ਭੁੱਲ ਗਿਆ। ਇਹ ਕਹਿੰਦਾ ਰਿਹਾ ਮਾਛੀਵਾੜੇ ਜੰਗਲਾਂ ਦੀ ਰੱਖਿਆ ਕਰਨੀ, ਆਪ ਖੁਦ ਬੋਲਦਾ ਰਿਹਾ, ਸੱਤਾ 'ਚ ਆਇਆ ਤੇ ਉਹਦੇ ਖਿਲਾਫ ਭੁਗਤਿਆ। ਆਪਦੇ ਸੱਤਾ ਤੋਂ ਬਾਹਰ ਹੁੰਦਿਆਂ ਕਹਿੰਦਾ ਰਿਹਾ ਕਿ ਮਾਲਬਰੋਸ ਜਿਹੜੀ ਸ਼ਰਾਬ ਫੈਕਟਰੀ ਹੈ ਜੀਰੇ ਵਾਲੀ, ਉਹਦੇ ਖਿਲਾਫ ਬੋਲਦਾ ਰਿਹਾ। ਲੇਕਿਨ ਸੱਤਾ 'ਚ ਆਇਆ ਤੇ ਮਾਲਬਰੋਸ ਫੈਕਟਰੀ ਦੇ ਮਾਲਕ ਨੂੰ 20 ਕਰੋੜ ਰੁਪਈਆ ਕਿਸਾਨਾਂ ਦੀਆਂ ਜ਼ਮੀਨਾਂ ਅਟੈਚ ਕਰਕੇ ਉਹ ਮਾਲਬਰੋਸ ਫੈਕਟਰੀ ਦੇ ਮਾਲਕ ਨੂੰ ਦਿੱਤਾ ਇਹਨਾਂ ਨੇ। ਉਸ ਤੋਂ ਵੀ ਅੱਗੇ ਜਿਹੜਾ ਮਾਨਯੋਗ ਮੁੱਖ ਮੰਤਰੀ ਸਾਡਾ ਭਗਵੰਤ ਮਾਨ ਇਹ ਕਹਿੰਦਾ ਰਿਹਾ ਕਿ ਅਸੀਂ ਕੰਬਾਈਨਾਂ ਦੇ ਚੜ੍ਹ ਚੜ੍ਹ ਕੇ ਬੋਲਦਾ ਰਿਹਾ, ਪਰਾਲੀ ਦੇ ਸੰਬੰਧ 'ਚ ਬੋਲਦਾ ਰਿਹਾ, ਬਹੁਤ ਕੁਝ ਕਹਿੰਦਾ ਰਿਹਾ। ਕਿ ਇਹ ਕਹਿੰਦਾ ਹੁੰਦਾ ਸੀ, ਆਪਾਂ ਸੁਣਿਆ ਸਾਰਿਆਂ ਨੇ ਕਿ ਆਹ ਦੇਖੋ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਫੈਸਲੇ 'ਚ ਲਿਖਿਆ ਕਿ ਕਿਸਾਨਾਂ ਨੂੰ ਆਹ ਆਹ ਚੀਜ਼ਾਂ ਪ੍ਰੋਵਾਈਡ ਕਰਾਉਣੀਆਂ, ਉਹ ਸਰਕਾਰ ਨੇ ਕਰਾਈਆਂ ਨਹੀਂ ਔਰ ਅੱਗ ਲਾਉਣ ਵਾਲੇ ਕਿਸਾਨਾਂ ਦੇ ਮੁਕੱਦਮੇ ਦਰਜ ਕੀਤੇ ਜਾ ਰਹੇ ਨੇ। ਉਹਦੇ ਬਿਲਕੁਲ ਜਦੋਂ ਸੱਤਾ ਜਾ ਕੇ ਬੈਠ ਕੇ ਉਹਦੇ ਉਲਟ ਜਾ ਕੇ ਇਕੱਲੇ ਕਿਸਾਨਾਂ ਦੇ ਮੁਕੱਦਮੇ ਦਰਜ ਨਹੀਂ ਕੀਤੇ, ਇੱਕ ਕਿਸਾਨ ਦੀ ਮੌਤ ਹੋਈ ਬਠਿੰਡਾ ਡਿਸਟ੍ਰਿਕਟ ਦੇ ਵਿੱਚ, ਆਪਦੀ ਏਡੀਸੀ ਦੇ ਖਿਲਾਫ ਇੱਕ ਇੱਕ ਕਲਮ ਤੱਕ ਨਹੀਂ ਚੱਲੀ ਸਾਡੇ ਮੁੱਖ ਮੰਤਰੀ ਤੋਂ। ਕੱਲਾ ਇੱਥੇ ਨਹੀਂ ਮੁੱਕਦੀ ਗੱਲ। ਇਹ ਕਹਿੰਦਾ ਰਿਹਾ ਕਿ ਇਹ ਜਿਹੜਾ ਨਸ਼ਾ ਹੈ ਇਹ ਸਾਡੇ ਨਾਲ ਲੀਡਰਾਂ ਦੀਆਂ ਫੈਕਟਰੀਆਂ ਚੋਂ ਆਉਂਦਾ, ਕੋਈ ਬਾਹਰਲੇ ਮੁਲਕਾਂ ਤੋਂ ਨਹੀਂ ਆਉਂਦਾ, ਕੋਈ ਅਮਰੀਕਾ ਤੋਂ ਨਹੀਂ ਆਉਂਦਾ, ਕੋਈ ਪਾਕਿਸਤਾਨ ਤੋਂ ਨਹੀਂ ਆਉਂਦਾ, ਕਹਿੰਦਾ ਰਿਹਾ। ਲੇਕਿਨ ਸੱਤਾ ਤੇ ਆਏ ਨੂੰ 2 ਸਾਲ ਤੋਂ ਉੱਪਰ ਸਮਾਂ ਲੰਘ ਚੱਲਿਆ। ਸੱਤਾ ਤੇ ਆਉਣ ਤੋਂ ਬਾਅਦ ਕਿੰਨੀਆਂ ਫੈਕਟਰੀਆਂ ਫੜ ਲਈਆਂ, ਕਿੰਨੀ ਕਾਰਵਾਈ ਕਰ ਲਈ, ਕੀ ਕਾਰਵਾਈ ਕੀਤੀ? ਉਦੋਂ ਇਹ ਕਹਿੰਦੇ ਰਹੇ ਕਿ ਐਸਐਸਪੀ ਜ਼ਿੰਮੇਵਾਰ ਹੋਣਾ ਚਾਹੀਦਾ ਜਦੋਂ ਬਾਹਰ ਸੀ। ਅੱਜ ਸੱਤਾ 'ਚ ਆ ਨਾ, ਅੱਜ ਕਿੰਨੇ ਐਸਐਸਪੀ ਜ਼ਿੰਮੇਵਾਰ ਬਣਾਤੇ? ਤੁਸੀਂ ਦੇਖਿਆ ਇਸੇ ਤੁਹਾਡੇ ਖੇਤਰ 'ਚ ਆ, ਤੁਹਾਡੇ ਨਾਲ ਮਾਨਸਾ ਦੇ ਵਿੱਚ ਕਿੱਡਾ ਵੱਡਾ ਅੰਦੋਲਨ ਚੱਲਿਆ। ਜਿਹੜਾ ਮੁੰਡਾ ਨਸ਼ਿਆਂ ਦੇ ਖਿਲਾਫ ਲੜਾਈ ਲੜਦਾ ਸੀ ਉਸੇ ਤੇ ਮੁਕੱਦਮਾ ਦਰਜ ਕਰਕੇ ਅੰਦਰ ਕੀਤਾ ਔਰ ਕਿਸੇ ਨੇ ਗੱਲ ਤੱਕ ਨਹੀਂ ਸੁਣੀ, ਲਗਾਤਾਰ ਮੋਰਚਾ ਚੱਲਿਆ। ਸੋ ਮੇਰਾ ਗੱਲ ਕਰਨ ਦਾ ਭਾਵ ਆ, ਉਹਨਾਂ ਗੱਲਾਂ ਤੋਂ ਸਾਰੀਆਂ ਤੋਂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਫਿਰ ਗਏ। ਵਾਅਦੇ ਕਰ ਲਏ ਸਾਡੇ ਨਾਲ ਕਿ ਜਿਹੜੀ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਹੈ, ਮੰਨਿਆ ਸਾਡੇ ਕੋਲੇ ਵੀ ਕਿਸਾਨਾਂ ਦੀ ਹੈ, ਕਿਸਾਨਾਂ ਨੂੰ ਦੇਵਾਂਗੇ, ਨਹੀਂ ਦਿੱਤੀ, ਫੈਸਲਾ ਕਰਕੇ ਕਮੇਟੀ ਬਣਾ ਕੇ ਫਿਰ ਮੁੱਕਰ ਗਿਆ। ਸਾਡੇ ਨਾਲ ਮੰਨਿਆ ਕਿ ਜਿੰਨੇ ਵੀ ਟੋਲ ਚੱਲਦੇ ਨੇ, ਜਦੋਂ ਸਾਡੇ ਕਿਸਾਨਾਂ ਨੇ, ਸਾਡੇ ਆਮ ਜਨਤਾ ਨੇ, ਸਾਡੇ ਮਜ਼ਦੂਰਾਂ ਨੇ, ਸਾਡੇ ਵਪਾਰੀਆਂ ਨੇ ਆਪਦੀਆਂ ਗੱਡੀਆਂ ਦਾ ਰੋਡ ਟੈਕਸ ਭਰਿਆ ਹੋਇਆ ਹੈ, ਫਿਰ ਟੋਲ ਟੈਕਸ ਦਾ ਕੀ ਮਤਲਬ ਹੈ? ਇਹ ਮੰਨੇ ਨੇ ਸਾਡੇ ਨਾਲ। ਲੇਕਿਨ ਉਹ ਫਿਰ ਅੱਜ ਤੱਕ ਮਤਲਬ ਟੋਲ ਟੈਕਸ ਉਵੇਂ ਲੁੱਟ ਹੋ ਰਹੀ ਹੈ, ਸਗੋਂ ਲੋਕਾਂ ਦੇ ਛਿੱਤਰ ਮਾਰੇ ਜਾ ਰਹੇ ਨੇ। ਅੱਜ ਫੇਰ ਉਹ ਗੱਲਾਂ ਤੋਂ ਮੁੱਕਰੇ ਬੈਠੇ ਨੇ, ਭੱਜੇ ਬੈਠੇ ਨੇ ਉਹਨਾਂ ਗੱਲਾਂ ਤੋਂ। ਸੋ ਅੱਜ ਲੋਕ ਉਹਨਾਂ ਗੱਲਾਂ ਨੂੰ ਪਹਿਚਾਨ ਚੁੱਕੇ ਆ। ਲੋਕਾਂ ਨੂੰ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦਾ ਚਿਹਰਾ, ਇਸ ਪਾਰਟੀ ਦਾ ਚਿਹਰਾ, ਇਸ ਸਰਕਾਰ ਦਾ ਚਿਹਰਾ ਬਿਲਕੁਲ ਸਾਫ਼ ਨਜ਼ਰ ਆ ਗਿਆ। ਲੋਕਾਂ ਨੇ ਜਵਾਬ ਆਪ ਦਿੱਤਾ ਇਹਨਾਂ ਵੱਡੀਆਂ ਰੈਲੀਆਂ ਦੇ ਵਿੱਚੋਂ ਕਿ ਭਗਵੰਤ ਮਾਨ ਜੀ, ਜਿਹੜੀਆਂ ਤੂੰ ਗੱਲਾਂ ਕਰਦਾ, ਹੁਣ ਤੇਰੇ ਚੁਟਕਲਿਆਂ ਨਾਲ ਗੱਲ ਨਹੀਂ।
ਬਤਾ ਦਈਏ ਕਿ ਕਿਸਾਨ ਜਥੇਬੰਦੀਆਂ ਮੁੜ ਤੋਂ ਹੁਣ ਮੋਦੀ ਸਰਕਾਰ ਦਾ ਤਖਤ ਹਿਲਾਉਣ ਦੇ ਵਾਸਤੇ 13 ਫਰਵਰੀ ਨੂੰ ਦਿੱਲੀ ਵੱਲ ਕੂਚ ਕਰਨਗੇ। ਇਸ ਤੋਂ ਪਹਿਲਾਂ ਵੀ ਵੱਡੇ ਪੱਧਰ ਤੇ ਸੰਘਰਸ਼ ਜਿਹੜਾ ਕਿ ਕਿਸਾਨ ਜਥੇਬੰਦੀਆਂ ਦਿੱਲੀ ਕਰ ਚੁੱਕੇ ਨੇ, ਵੱਡਾ ਮੋਰਚਾ ਲਗਾ ਚੁੱਕੇ ਨੇ, ਜਿਸ ਤੋਂ ਬਾਅਦ ਮੁੜ ਤੋਂ ਕੇਂਦਰ ਸਰਕਾਰ ਦੀ ਗਲੇ ਦੀ ਹੱਡੀ ਬਣਦੇ ਨਜ਼ਰ ਆ ਰਹੇ ਨੇ ਕਿਸਾਨ ਜਥੇਬੰਦੀਆਂ, ਕਿਉਂਕਿ ਆਪਣੀਆਂ ਮੰਗਾਂ ਨੂੰ ਲੈ ਕੇ ਮੁੜ ਤੋਂ ਉਹਨਾਂ ਦੇ ਵੱਲੋਂ ਵੱਡਾ ਸੰਘਰਸ਼ ਵਿੱਢ ਦਿੱਤਾ ਗਿਆ। Bureau report, Harf Punjab.